ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਾਰਾ ਸਵਾਗਤ ਕਰਦੀ ਹਾਂ। ਤੇ ਉਮੀਦ ਹੈ ਤੁਸੀਂ, ਮੈਨੂੰ ਪਤਾ ਮੈਨੂੰ ਤੁਸੀਂ ਉਡੀਕਦੇ ਰਹੇ ਹੋਵੋਗੇ ਤੇ ਮੈਨੂੰ ਵੀ ਤੁਹਾਡੇ ਮਿਲਣ ਦੀ ਚਾਹਤ ਰਹਿੰਦੀ ਹੈ। ਤੇ ਅੱਜ ਮੈਂ ਬਹੁਤ ਹੀ ਫਨੀ ਗੀਤ ਲੈ ਕੇ ਤੁਹਾਡੇ ਅੱਗੇ ਪੇਸ਼ ਹੋਈ ਹਾਂ, ਸ਼ਾਇਦ ਤੁਸੀਂ ਪਹਿਲਾਂ ਸੁਣਿਆ ਹੋਵੇ। ਤੇ ਇਹ ਕੁੜੀਆਂ ਆਮ ਤਮਾਸ਼ਾ ਵੀ ਕਹਿ ਦਿੰਦੇ ਆ ਇਹਨੂੰ, ਗਿੱਧੇ 'ਚ ਗਾਉਂਦੀਆਂ ਰਹਿੰਦੀਆਂ ਨੇ, ਪਰ ਮੈਂ ਤਾਂ ਤੁਹਾਨੂੰ ਅੱਜ ਸੁਣਾਊਂ ਇਹਨੂੰ, ਚਾਹੇ ਤੁਸੀਂ ਢੋਲਕੀ ਤੇ ਗਾਓ, ਚਾਹੇ ਤੁਸੀਂ ਤਮਾਸ਼ੇ ਵਾਂਗ ਗਾਓ। ਤੇ ਇਹਦੇ ਵਿੱਚ ਪਰਮਾਤਮਾ ਦਾ ਨਾਮ ਲੈ ਕੇ ਲੜਨ ਵਾਲਾ ਕੰਮ ਹੈ। ਕਹਿੰਦੇ ਅੱਲਾ ਅੱਲਾ ਵਾਹਿਗੁਰੂ, ਗੁਰੂ ਦਾ ਨਾਮ ਇੱਕ ਹੈ, ਭਰਮਾਂ 'ਚ ਪੈ ਗਈ ਦੁਨੀਆ। ਕਿਸੇ ਨਾਲ ਵੀ ਪਰਮਾਤਮਾ ਦਾ ਨਾਮ ਲਓ, ਉਹ ਆਪਾਂ ਪੁੱਠਾ ਲਈਏ, ਸਿੱਧਾ ਲਈਏ, ਉਹਦਾ ਗਿੱਧਾ ਪਾਈਏ ਤੇ ਉਹ ਸਹਾਈ ਹੁੰਦਾ। ਇਹਦੇ ਵਿੱਚ ਇੱਕ ਪਤੀ ਪਤਨੀ ਦਾ ਦੱਸਿਆ ਹੋਇਆ ਤੇ ਉਹਨਾਂ ਲੜਾਈ ਹੋ ਗਈ ਤੇ ਫਿਰ ਉਹਨਾਂ ਦਾ ਜੇ ਉਹ ਰਾਮ ਦਾ ਨਾਮ ਲੈਂਦੇ ਰਹੇ, ਵਾਹਿਗੁਰੂ ਦਾ ਨਾਮ ਲੈਂਦੇ ਰਹੇ ਤੇ ਉਹਨਾਂ ਦਾ ਪਰਿਵਾਰ ਟੁੱਟਿਆ ਨਹੀਂ। ਕਿਵੇਂ ਨਹੀਂ ਟੁੱਟਿਆ, ਹਾਸੇ ਮਜ਼ਾਕ ਵਾਲਾ ਹੀ ਹੈਗਾ। ਤੇ ਮਾਣਿਓ ਇਸ ਮੇਰੇ ਤਮਾਸ਼ੇ ਦਾ ਆਨੰਦ। ਤੇ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਹੁਣ ਅੱਗੇ ਠੰਡ ਆ ਰਹੀ ਹੈ, ਕਿਸੇ ਨੂੰ ਸੁੱਕੀ ਗਿੱਲੀ ਬਲਗਮ ਹੁੰਦੀ ਹੈ ਤੇ ਉਹਦੇ ਬਾਰੇ ਫਿਰ ਮੈਂ ਤੁਹਾਨੂੰ ਇਹ ਨੁਕਤਾ ਪਾਉਂਗੀ। ਕਾਪੀ ਪੈਨਸਲ ਲੈ ਕੇ ਬੈਠ ਜਿਓ ਤੇ ਲਿਖ ਲਿਓ, ਬਾਰ-ਬਾਰ ਮੈਨੂੰ ਨਾ ਪੁੱਛਿਓ, ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ। ਫੋਨ ਮੈਂ ਜ਼ਰੂਰ ਚੱਕਦੀ ਹਾਂ, ਪਰ ਫਿਰ ਮੈਨੂੰ ਦੱਸਣਾ ਔਖਾ ਹੋ ਜਾਂਦਾ ਹੈ ਨਾ। ਤੇ ਲਓ, ਮਾਣੋ ਇਸ ਗੀਤ ਦਾ ਆਨੰਦ। ਉਹ ਕੁੜੀ ਆਪਣੀਆਂ ਸਹੇਲੀਆਂ ਨੂੰ ਦੱਸਦੀ ਹੈ ਵੀ ਮੇਰੇ ਨਾਲ ਕੀ ਬਣੀ, ਤੇ ਬਾਕੀ ਸਾਰਾ ਤੁਸੀਂ ਗੀਤ ਸੁਣਿਓ। ਮੈਂ ਕਿਹਾ ਅੱਜ ਤੁਹਾਡਾ ਜੀਜਾ ਨੀ ਮੇਰੇ ਨਾਲ ਲੜਿਆ ਵਾਹਿਗੁਰੂ ਕਹਿ ਕੇ। ਮੈਂ ਕਿਹਾ ਅੱਜ ਤੁਹਾਡਾ ਜੀਜਾ ਨੀ ਸਹੇਲੀਓ ਲੜਿਆ ਵਾਹਿਗੁਰੂ ਕਹਿ ਕੇ। ਮੈਂ ਪਾਠ ਸ਼ਾਂਤੀ ਦਾ ਫੇਰ ਵੀ ਕਰਿਆ ਵਾਹਿਗੁਰੂ ਕਹਿ ਕੇ। ਮੈਂ ਪਾਠ ਸ਼ਾਂਤੀ ਦਾ ਫੇਰ ਵੀ ਕਰਿਆ ਵਾਹਿਗੁਰੂ ਕਹਿ ਕੇ। ਮੈਂ ਰੱਬ ਕੋਲੋਂ ਡਰਦੀ ਸੀ, ਭਰਦੀ ਹੌਂਕੇ ਵਾਹਿਗੁਰੂ ਕਹਿ ਕੇ। ਮੈਂ ਰੱਬ ਕੋਲੋਂ ਡਰਦੀ ਸੀ, ਭਰਦੀ ਹੌਂਕੇ ਵਾਹਿਗੁਰੂ ਕਹਿ ਕੇ। ਮੇਰੇ ਨਰਮ ਸੁਭਾਅ ਦੇ ਨੀ ਫਾਇਦੇ ਲੈਂਦਾ ਵਾਹਿਗੁਰੂ ਕਹਿ ਕੇ। ਮੇਰੇ ਨਰਮ ਸੁਭਾਅ ਦੇ ਨੀ ਫਾਇਦੇ ਲੈਂਦਾ ਵਾਹਿਗੁਰੂ ਕਹਿ ਕੇ। ਮੈਨੂੰ ਚੁੱਪ ਵੇਖ ਕੇ ਨੀ ਫੇਰ ਵੀ ਲੜਿਆ ਵਾਹਿਗੁਰੂ ਕਹਿ ਕੇ। ਮੈਨੂੰ ਚੁੱਪ ਵੇਖ ਕੇ ਨੀ ਫੇਰ ਵੀ ਲੜਿਆ ਵਾਹਿਗੁਰੂ ਕਹਿ ਕੇ। ਮੇਰਾ ਗੁੱਸਾ ਨੀ ਦੇਖਿਆ ਤੂੰ ਪਰੇ ਜੱਟਾ ਬਹਿ ਜਾ ਵਾਹਿਗੁਰੂ ਕਹਿ ਕੇ। ਮੇਰਾ ਗੁੱਸਾ ਨਹੀਂ ਦੇਖਿਆ, ਪਰੇ ਜੱਟਾ ਬਹਿ ਜਾ ਵਾਹਿਗੁਰੂ ਕਹਿ ਕੇ। ਜੱਟ ਡਾਂਗਾਂ ਚੱਕੇ ਨੀ, ਡਾਂਗਾਂ ਚੱਕੇ ਵਾਹਿਗੁਰੂ ਕਹਿ ਕੇ। ਜੱਟ ਡਾਂਗਾਂ ਚੱਕੇ ਨੀ, ਚੱਕੇ ਉਹ ਵੀ ਵਾਹਿਗੁਰੂ ਕਹਿ ਕੇ। ਜੱਟ ਡਾਂਗਾਂ ਚੱਕੇ ਨੀ, ਡਾਂਗਾਂ ਚੱਕੇ ਵਾਹਿਗੁਰੂ ਕਹਿ ਕੇ।
ਮੈਨੂੰ ਮਾਂ ਦੀ ਗਾਲ ਕੱਢੀ ਨੀ ਕੱਢ ਗਿਆ ਗਾਲ ਵਾਹਿਗੁਰੂ ਕਹਿ ਕੇ। ਮੈਨੂੰ ਮਾਂ ਦੀ ਗਾਲ ਕੱਢੀ, ਕੱਢ ਗਿਆ ਗਾਲ ਵਾਹਿਗੁਰੂ ਕਹਿ ਕੇ। ਮੈਂ ਫਿਰ ਤੁਹਾਡਾ ਜੀਜਾ ਨੀ ਫੜਿਆ ਜੁੰਡਿਓਂ ਵਾਹਿਗੁਰੂ ਕਹਿ ਕੇ। ਮੈਂ ਫਿਰ ਤੁਹਾਡਾ ਜੀਜਾ ਨੀ ਫੜਿਆ ਜੁੰਡਿਓਂ ਵਾਹਿਗੁਰੂ ਕਹਿ ਕੇ। ਮੈਂ ਅੱਕੀ ਹੋਈ ਨੇ ਨੀ ਤਿੰਨ ਚਾਰ ਧਰੀਆਂ ਵਾਹਿਗੁਰੂ ਕਹਿ ਕੇ। ਮੈਂ ਅੱਕੀ ਹੋਈ ਨੇ ਨੀ ਤਿੰਨ ਚਾਰ ਧਰੀਆਂ ਵਾਹਿਗੁਰੂ ਕਹਿ ਕੇ। ਲਿਆਤੀ ਸੁਰਤ ਟਿਕਾਣੇ ਨੀ ਮੈਂ ਵੀ ਬੋਲੀ ਵਾਹਿਗੁਰੂ ਕਹਿ ਕੇ। ਲਿਆਤੀ ਸੁਰਤ ਟਿਕਾਣੇ ਨੀ ਮੈਂ ਵੀ ਬੋਲੀ ਵਾਹਿਗੁਰੂ ਕਹਿ ਕੇ। ਨਾ ਫਿਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਨਾ ਫਿਰ ਤੁਹਾਡਾ ਜੀਜਾ ਨੀ ਕਦੇ ਨਾ ਲੜਿਆ ਵਾਹਿਗੁਰੂ ਕਹਿ ਕੇ। ਮੈਂ ਕਿਹਾ ਅੱਜ ਤੁਹਾਡਾ ਜੀਜਾ ਨੀ ਸਹੇਲੀਓ ਲੜਿਆ ਵਾਹਿਗੁਰੂ ਕਹਿ ਕੇ। ਉਹਦਾ ਡਰ ਨਾ ਬਣਾ ਕੇ ਨੀ ਖੇਤ ਵਿੱਚ ਛੱਡਿਆ ਵਾਹਿਗੁਰੂ ਕਹਿ ਕੇ। ਉਹਦਾ ਡਰ ਨਾ ਬਣਾ ਕੇ ਨੀ ਖੇਤ ਵਿੱਚ ਛੱਡਿਆ ਵਾਹਿਗੁਰੂ ਕਹਿ ਕੇ। ਮੈਂ ਵੀ ਮੁਰਗਾ ਬਣਾ ਕੇ ਨੀ ਬਣਾ ਕੇ ਛੱਡਿਆ ਵਾਹਿਗੁਰੂ ਕਹਿ ਕੇ। ਮੈਂ ਵੀ ਮੁਰਗਾ ਬਣਾ ਕੇ ਨੀ ਬਣਾ ਕੇ ਛੱਡਿਆ ਵਾਹਿਗੁਰੂ ਕਹਿ ਕੇ। ਮੈਂ ਵੀ ਪੇਕੇ ਆ ਬੈਠੀ ਨੀ ਬਹਿ ਗਈ ਆ ਕੇ ਵਾਹਿਗੁਰੂ ਕਹਿ ਕੇ। ਮੈਂ ਵੀ ਪੇਕੇ ਆ ਬੈਠੀ ਨੀ ਬਹਿ ਗਈ ਆ ਕੇ ਵਾਹਿਗੁਰੂ ਕਹਿ ਕੇ। ਮੇਰੀ ਮਾਂ ਕਹਿੰਦੀ ਨਾ ਤੋਰਾਂ, ਮੈਂ ਵੀ ਤੋਰੂੰ ਵਾਹਿਗੁਰੂ ਕਹਿ ਕੇ। ਮੇਰੀ ਮਾਂ ਕਹਿੰਦੀ ਨਾ ਤੋਰਾਂ ਨੀ ਮੈਂ ਵੀ ਤੋਰੂੰ ਵਾਹਿਗੁਰੂ ਕਹਿ ਕੇ। ਜੱਟ ਪੰਚ ਲਿਆਇਆ ਨੀ ਲਿਆਇਆ ਸਰਪੰਚ ਵਾਹਿਗੁਰੂ ਕਹਿ ਕੇ। ਜੱਟ ਪੰਚ ਲਿਆਇਆ ਨੀ ਲਿਆ ਪੰਚਾਇਤ ਵਾਹਿਗੁਰੂ ਕਹਿ ਕੇ। ਮੈਂ ਪੰਚਾਂ ਸਰਪੰਚਾਂ ਨੂੰ ਨਿਵਾਇਆ ਸੀਸ ਵਾਹਿਗੁਰੂ ਕਹਿ ਕੇ। ਮੈਂ ਪੰਚਾਂ ਸਰਪੰਚਾਂ ਨੂੰ ਨਿਵਾਇਆ ਸੀਸ ਵਾਹਿਗੁਰੂ ਕਹਿ ਕੇ। ਰੰਗ ਲਾਲ ਮੈਂ ਰੰਗਿਆ ਸੀ, ਗੁਲਾਬੀ ਹੋ ਗਿਆ ਵਾਹਿਗੁਰੂ ਕਹਿ ਕੇ। ਰੰਗ ਲਾਲ ਮੈਂ ਰੰਗਿਆ ਸੀ, ਗੁਲਾਬੀ ਹੋ ਗਿਆ ਵਾਹਿਗੁਰੂ ਕਹਿ ਕੇ। ਜੱਟ ਮੁਆਫੀ ਮੰਗ ਲਈ ਨੀ, ਰਾਜੀਨਾਮਾ ਹੋ ਗਿਆ ਵਾਹਿਗੁਰੂ ਕਹਿ ਕੇ। ਜੱਟ ਮੁਆਫੀ ਮੰਗ ਲਈ ਨੀ, ਰਾਜੀਨਾਮਾ ਹੋ ਗਿਆ ਵਾਹਿਗੁਰੂ ਕਹਿ ਕੇ। ਉਹਨੇ ਸੌਰੀ ਮੰਗ ਲਈ ਨੀ, ਰਾਜੀਨਾਮਾ ਹੋ ਗਿਆ ਵਾਹਿਗੁਰੂ ਕਹਿ ਕੇ।
ਫਲ ਨੀਵਿਆਂ ਰੁੱਖਾਂ ਨੂੰ ਜੀ ਲੱਗਦੇ ਸਦਾ ਵਾਹਿਗੁਰੂ ਕਹਿ ਕੇ। ਫਲ ਨੀਵਿਆਂ ਰੁੱਖਾਂ ਨੂੰ ਜੀ ਲੱਗਦੇ ਸਦਾ ਵਾਹਿਗੁਰੂ ਕਹਿ ਕੇ। ਲਓ ਜੀ, ਇਸੇ ਫਨੀ ਜਿਹੇ ਗੀਤ ਦਾ ਮਾਣੋ ਆਨੰਦ। ਰਾਮ ਕਹੋ, ਅੱਲਾ ਕਹੋ, ਵਾਹਿਗੁਰੂ ਕਹੋ, ਜੋ ਵੀ ਪਰਮਾਤਮਾ ਨਾਮ ਹਮੇਸ਼ਾ ਆਪਣੀ ਜੀਭ ਤੇ ਰੱਖੋ। ਤੇ ਲਓ ਹੁਣ ਆ ਜਾਓ ਆਪਾਂ ਨੁਕਤੇ ਵੱਲ, ਤੰਦਰੁਸਤੀ ਵੱਲ। ਤਾਂ ਆਪਦਾ ਕਾਪੀ ਪੈਨਸਲ ਲੈ ਕੇ ਬਹਿ ਜਾਓ। ਤੇ ਅੱਗੇ ਸਰਦੀ ਆ ਰਹੀ ਹੈ ਤੇ ਇਹ ਰੋਗ ਹੋਣ ਦੀ ਸੰਭਾਵਨਾ ਹੈ। ਸੁੱਕੀ ਖਾਂਸੀ ਹੈ ਜਾਂ ਬਲਗਮ ਹੈ, ਬਦਹਜ਼ਮੀ ਹੈ, ਖਾਇਆ ਪੀਆ ਨਹੀਂ ਪਚਦਾ, ਗੈਸ ਬਣਦੀ ਹੈ, ਪੇਟ ਫੁੱਲਦਾ ਹੈ, ਨੀਂਦ ਨਹੀਂ ਆਉਂਦੀ, ਅੱਖਾਂ ਦੀ ਰੋਸ਼ਨੀ ਕਮ ਹੋ ਰਹੀ ਹੈ, ਅੱਖਾਂ ਵਿੱਚ ਜਲਣ ਹੁੰਦੀ ਹੈ, ਇਹ ਸਭ ਰੋਗਾਂ ਨੂੰ ਤੁਸੀਂ ਇੱਕ ਦਵਾਈ ਨਾਲ ਹੀ ਦੂਰ ਕਰੋ। ਤੇ ਇਹ ਸੁਣੋ ਮੇਰਾ ਨੁਕਤਾ, ਇਹ ਮਹਾਂਪੁਰਸ਼ਾਂ ਨੇ ਦੱਸਿਆ ਹੋਇਆ ਬਾਬਾ ਰਵੀ ਗਿਰੀ ਜੀ ਦਾ। ਤੇ ਲਓ, ਬਣਾ ਕੇ ਇਹਨੂੰ ਜ਼ਰੂਰ ਵਰਤੋਂ ਵਿੱਚ ਲਿਆਇਓ। ਕੀ ਚੀਜ਼ਾਂ ਨੇ? ਤੁਹਾਡੀ ਰਸੋਈ ਦੇ ਵਿੱਚ ਹੀ ਨੇ। ਕਾਲੀ ਮਿਰਚ 100 ਗ੍ਰਾਮ, ਸੌਂਫ 200 ਗ੍ਰਾਮ, ਸਿੱਟਾ ਮਿਸਰੀ ਧਾਗੇ ਵਾਲੀ 300 ਗ੍ਰਾਮ। ਇਹਨਾਂ ਸਾਰੀਆਂ ਚੀਜ਼ਾਂ ਦਾ ਪਾਊਡਰ ਬਣਾ ਲਓ। ਸੌਂਫ ਨੂੰ ਥੋੜ੍ਹਾ ਜਿਹਾ ਰੋਸਟ ਕਰ ਲਓ, ਹੈ ਨਾ? ਤੇ ਫਿਰ ਇਹਨਾਂ ਦਾ ਪਾਊਡਰ ਬਣਾ ਲਿਆ। ਇਹ ਦਿਨ ਵਿੱਚ ਤਿੰਨ ਵਾਰ, ਸਵੇਰੇ, ਦੁਪਹਿਰੇ, ਸ਼ਾਮ ਨੂੰ ਇੱਕ ਚਮਚਾ ਕੋਸੇ ਪਾਣੀ ਨਾਲ ਤੁਸੀਂ ਫੱਕ ਲਓ ਤੇ ਪਰਮਾਤਮਾ ਕਰੂ ਜਿਹੜੇ ਉੱਪਰ ਦੱਸੇ ਹੋਏ ਰੋਗ ਨੇ ਸਾਰੇ ਛੂਮੰਤਰ ਹੋ ਜਾਣਗੇ। 8-10 ਦਿਨ ਇਸ ਪ੍ਰਯੋਗ ਦੀ ਇਹਦੀ ਵਰਤੋਂ ਕਰੋ ਤੇ ਲੋ ਮਾਣੋ ਮੇਰੇ ਗੀਤ ਦਾ ਤੇ ਨੁਕਤੇ ਦਾ ਆਨੰਦ। ਕੱਲ੍ਹ ਨੂੰ ਨਵੇਂ ਗੀਤ ਤੇ ਨਵੇਂ ਨੁਕਤੇ ਨਾਲ ਫੇਰ ਮਿਲਾਂਗੇ। ਜੇ ਮੇਰੇ ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਤੁਹਾਡਾ ਮੇਰੀ ਵੀਡੀਓ ਦੇਖਣ ਲਈ।